ਸ੍ਰੀ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਕਿੰਨਾ ਲੰਮਾ ਸਮਾਂ ਘੇਰਾ ਪਿਆ ਰਿਹਾ? 7 ਮਹੀਨੇ ਤੇ 19 ਦਿਨ। ਤੁਸੀਂ ਵਰਲਡ ਦੀ ਹਿਸਟਰੀ ਪੜ੍ਹ ਕੇ ਵੇਖ ਲਓ, ਏਡਾ ਲੰਮਾ ਘੇਰਾ ਕਿਤੇ ਵੀ ਨਹੀਂ ਪਿਆ। ਤੇ ਘੇਰਾ ਲੰਮਾ ਹੋਣ ਦਾ ਇੱਕ ਕਾਰਨ ਸੀ ਕਿ ਔਰੰਗਜ਼ੇਬ ਦਿਆਂ ਜਰਨੈਲਾਂ ਨੇ ਇਹ ਅਜ਼ਮਾ ਕੇ ਵੇਖ ਲਿਆ ਸੀ ਵੀ ਗੁਰੂ ਗੋਬਿੰਦ ਸਿੰਘ ਨੂੰ ਇਸ ਤਰ੍ਹਾਂ ਜਿੱਤਿਆ ਨਹੀਂ ਜਾ ਸਕਦਾ। ਉਹਨੇ ਲਿਖਤੀ ਰੂਪ ਵਿੱਚ ਲਿਖ ਕੇ ਦੇ ਦਿੱਤਾ ਸੀ ਵੀ ਤੁਸੀਂ ਜੰਗ ਲੜੋ ਹੀ ਨਾ, ਚਾਰ ਚੁਫੇਰਿਓਂ ਕਿਲ੍ਹੇ ਨੂੰ ਘੇਰਾ ਪਾ ਕੇ ਬਹਿ ਜਾਓ। ਰਸਤਾਂ ਜਾਣੀਆਂ ਅੰਦਰ ਬੰਦ ਕਰ ਦਿਓ, ਸਿੱਖ ਭੁੱਖ ਦੇ ਦੁੱਖ ਦੇ ਨਾਲ ਆਪਣੇ ਆਪ ਕਿਲ੍ਹਾ ਛੱਡ ਦੇਣਗੇ। ਇਸ ਜੀਵਨ ਨੂੰ ਸਭ ਤੋਂ ਪਹਿਲੀ ਲੋੜ ਜੀਣ ਦੀ ਹੈ ਹਵਾ ਦੀ, ਜੋ ਸਰਵ ਵਿਆਪਕ ਹੈ ਤੇ ਹਰ ਜਗ੍ਹਾ ਹਰ ਇੱਕ ਮਨੁੱਖ ਨੂੰ ਮਿਲ ਜਾਂਦੀ ਹੈ। ਦੂਸਰੀ ਇਸ ਜੀਵਨ ਨੂੰ ਜੀਣ ਦੀ ਲੋੜ ਹੈ ਪਾਣੀ ਦੀ। ਮਹਾਰਾਜ ਬੜੇ ਹੀ ਦੀਰਘਦਰਸ਼ੀ ਸਨ। ਉਹਨਾਂ ਆਨੰਦਗੜ੍ਹ ਦੇ ਕਿਲ੍ਹੇ 'ਚ ਇੱਕ ਬਾਉਲੀ ਖੁਦਾਈ, ਜੇਹੜੀ ਅੱਜ ਵੀ ਉੱਥੇ ਮੌਜੂਦ ਆ, ਵੀ ਭਾਵੇਂ ਕਿੰਨਾ ਲੰਮਾ ਸਮਾਂ ਘੇਰਾ ਪਿਆ ਰਹੇ, ਪਰ ਪਾਣੀ ਦੀ ਕਿੱਲਤ ਨਾ ਆਵੇ। ਤੀਸਰੀ ਇਸ ਜੀਵਨ ਨੂੰ ਜੀਣ ਦੀ ਲੋੜ ਹੈ ਅੰਨ ਦੀ। ਉਹ ਜਿੰਨਾ ਕੁ ਚਿਰ ਸੀ, ਗੁਰੂ ਕੇ ਸਿੱਖ ਛਕਦੇ ਰਹੇ। ਜਦੋਂ ਅੰਨ ਸਮਾਪਤ ਹੋ ਗਿਆ, ਫਿਰ ਸਿੱਖਾਂ ਨੇ ਰੁੱਖਾਂ ਦੇ ਪੱਤੇ ਭਰੂ ਭਰੂ ਕੇ ਛਕੇ, ਰੁੱਖਾਂ ਦੀਆਂ ਜੜ੍ਹਾਂ ਨੂੰ ਬਾਲ ਬਾਲ ਕੇ ਛਕਿਆ। ਸ਼ੇਰਾਂ ਦੀ ਕੰਡ ਲਾਉਣ ਵਾਲੇ ਸੂਰਮੇ ਭੁੱਖ ਨੇ ਇੱਕ ਤਰ੍ਹਾਂ ਰੋਲ ਕੇ ਰੱਖ ਦਿੱਤੇ। ਕਈ ਨੀਲੇ ਵਰਗੇ, ਪ੍ਰਸ਼ਾਦੀ ਹਾਥੀ ਵਰਗੇ ਜਾਨਵਰ ਵੀ ਇਸ ਕਿਲ੍ਹੇ ਵਿੱਚ ਸਤਿਗੁਰਾਂ ਦੇ ਮਾਰੇ ਗਏ। ਇਹਨਾਂ ਦਿਨਾਂ ਦੇ ਵਿੱਚ ਹੀ ਹਿੰਦੁਸਤਾਨ ਦੇ ਸ਼ਖਸੀ ਬਾਦਸ਼ਾਹ ਔਰੰਗਜ਼ੇਬ, ਉਹਦੇ ਮੁਨਸ਼ੀ ਇਜਨੀ ਦੀ ਮੋਹਰ ਥੱਲੇ ਇੱਕ ਮਹਾਰਾਜ ਨੂੰ ਖਤ ਆਇਆ ਕਿ ਮੇਰੇ ਨਵਾਬਾਂ ਨੇ ਤੁਹਾਨੂੰ ਬਹੁਤ ਤੰਗ ਕੀਤਾ, ਤੁਸੀਂ ਜੇ ਦੀਨੇ ਕਾਂਗੜ ਦੇ ਮੁਕਾਮ ਤੇ ਆ ਕੇ ਸੁਲ੍ਹਾ ਦੀ ਗੱਲ ਕਰੋ। ਤੇ ਇੱਕ ਚਿੱਠੀ ਸੂਬਾ ਵਜ਼ੀਰ ਖਾਨ ਵੱਲੋਂ ਗੁਰੂ ਗੋਬਿੰਦ ਸਿੰਘ ਨੂੰ ਭੇਜੀ ਗਈ, ਇੱਕ ਚਿੱਠੀ ਲਾਹੌਰ ਦੇ ਸੂਬੇ ਜ਼ਬਰਦਸਤ ਖਾਨ ਵੱਲੋਂ ਗੁਰੂ ਗੋਬਿੰਦ ਸਿੰਘ ਨੂੰ ਆਈ, ਇੱਕ ਚਿੱਠੀ 22 ਧਾਰ ਦਿਆਂ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਨੂੰ ਭੇਜੀ ਵੀ ਜੇ ਤੁਸੀਂ ਕਿਲ੍ਹਾ ਛੱਡ ਦਿਓ, ਤੁਹਾਡੀ ਸਾਡੀ ਲੜਾਈ ਮੁੱਕ ਜਾਏਗੀ। ਇੱਕ ਚਿੱਠੀ ਨਾਲ ਹੀ ਔਰੰਗਜ਼ੇਬ ਨੇ ਵਜ਼ੀਰ ਖਾਨ ਨੂੰ ਲਿਖ ਦਿੱਤੀ ਵੀ ਜੇ ਕਿਤੇ ਪੀਰੇ ਹਿੰਦ ਮੇਰੀਆਂ ਗੱਲਾਂ ਤੇ ਇਤਬਾਰ ਕਰਕੇ ਅਨੰਦਪੁਰ ਦਾ ਕਿਲ੍ਹਾ ਛੱਡ ਦੇ ਤੇ ਇਹਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿਓ। ਪਰ ਮਹਾਰਾਜ ਇਹਦੀ ਮੱਕਾਰੀ ਨੂੰ ਜਾਣਦੇ ਸਨ। ਉਹਨਾਂ ਦਾ ਸੁਭਾਅ ਆਉਣ ਵਾਲੀਆਂ ਮੁਸ਼ਕਲਾਂ ਤੋਂ ਮੂੰਹ ਮੋੜ ਲੈਣਾ ਨਹੀਂ ਸੀ। ਉਹਨਾਂ ਨੇ ਜ਼ਿੰਦਗੀ ਦੇ ਹਰ ਚੁਰਾਹੇ ਚੋਂ ਵਿਖੜੇ ਪੈਂਡੇ ਦੀ ਚੋਣ ਕੀਤੀ। ਜਦੋਂ ਉਹਨਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਦਾਰੀਆਂ ਸੰਭਾਲੀਆਂ ਨਾ, ਸਿੱਖਾਂ ਨੇ ਬੜੇ ਤੋਹਫੇ ਭੇਟ ਕੀਤੇ। ਇੱਕ ਤੋਹਫਾ ਹਿੰਦੁਸਤਾਨ ਦੇ ਸ਼ਖਸੀ ਬਾਦਸ਼ਾਹ ਵੱਲੋਂ ਗੁਰੂ ਗੋਬਿੰਦ ਸਿੰਘ ਨੂੰ ਆਇਆ। ਉਹ ਕੀ ਸੀ? ਸ਼ਹੀਦ ਕੀਤਾ ਹੋਇਆ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ।
ਸਤਿਗੁਰਾਂ ਨੇ ਬੜੇ ਅਦਬ ਨਾਲ ਝੋਲੀ ਵਿੱਚ ਰੱਖ ਕੇ ਤੇ ਤਲਵਾਰ ਦੇ ਕਬਜ਼ੇ ਤੇ ਹੱਥ ਰੱਖ ਕੇ ਗੱਲ ਆਖੀ ਸੀ ਵੀ ਜਿੰਨਾ ਚਿਰ ਤੱਕ ਤੁਹਾਨੂੰ ਸ਼ਹੀਦ ਕਰਨ ਵਾਲੀ ਜ਼ਾਲਮ ਸਰਕਾਰ ਦਾ ਜ਼ੁਲਮ ਨਾਸ ਨਾ ਹੋ ਜਾਂਦਾ, ਓਨਾ ਚਿਰ ਮੈਂ ਤਲਵਾਰ ਮਿਆਨ ਵਿੱਚ ਨਹੀਂ ਕਰੂੰਗਾ। ਇਹ ਸੀ ਉਹਨਾਂ ਦੇ ਵਿਖੜੇ ਪੈਂਡੇ ਦੀ ਚੋਣ। ਸੁਬਹ ਹੋਈ ਤੇ ਉਹਨਾਂ ਆਪਣੀ ਮਾਤਾ, ਮਾਤਾ ਗੁਜਰੀ ਜੀ ਨੂੰ ਆਖਿਆ, ਮਾਤਾ ਜੀ, ਆਹ ਚਾਰ ਚਿੱਠੀਆਂ ਮੈਨੂੰ ਆਪਣੇ ਦੇਸ਼ ਦਿਆਂ ਰਾਜਿਆਂ ਵੱਲੋਂ ਆਈਆਂ। ਬੇਟਾ, ਇਹ ਕੀ ਆਂਹਦੇ ਆ? ਮਾਤਾ, ਆਂਹਦੇ ਵੀ ਕਿਲ੍ਹਾ ਛੱਡ ਦਿਓ, ਤੁਹਾਡੀ ਸਾਡੀ ਲੜਾਈ ਮੁੱਕ ਜਾਏਗੀ। ਮਾਤਾ ਨੇ ਆਖਿਆ, ਬੇਟਾ, ਲੜਾਈ ਮੁੱਕ ਜਾਣੀ ਕੋਈ ਜ਼ਿੰਦਗੀ ਨਹੀਂ। ਜ਼ਿੰਦਗੀ ਇੱਕ ਸੰਘਰਸ਼ ਹੈ। ਇਹ ਪੰਜ ਭੂਤਕ ਸਰੀਰ ਤੈਨੂੰ ਸੰਘਰਸ਼ ਵਾਸਤੇ ਮਿਲਿਆ ਹੈ। ਮਤ ਸੋਚੋ ਕਿ ਲੜਾਈ ਮੁੱਕੇਗੀ, ਇਹ ਲੜਾਈ ਸਗੋਂ ਹੋਰ ਵਧੇਗੀ, ਕਿਉਂਕਿ ਤੇਰਾ ਵਾਸਤਾ ਉਹਨਾਂ ਬੰਦਿਆਂ ਦੇ ਨਾਲ ਪੈ ਗਿਆ ਜਿਨ੍ਹਾਂ ਦਾ ਧਰਮ ਹੀ ਕੋਈ ਨਹੀਂ ਗਾ। ਮਾਤਾ, ਮੈਂ ਵੀ ਤੁਹਾਡੀ ਇਹ ਰਾਏ ਲੈਣੀ ਚਾਹੁੰਦਾ ਵੀ ਕਿਲ੍ਹਾ ਛੱਡ ਦੇਣਾ ਚਾਹੀਦਾ ਜਾਂ ਨਹੀਂ। ਮਾਤਾ ਨੇ ਕਿਲ੍ਹਾ ਛੱਡਣ ਵਿੱਚ ਰਾਏ ਪ੍ਰਗਟ ਕੀਤੀ। ਸਤਿਗੁਰੂ ਕਹਿਣ ਲੱਗੇ, ਮਾਤਾ ਜੀ, ਮੁਸੀਬਤਾਂ ਹੋਰ ਵਧ ਜਾਣਗੀਆਂ। ਮਾਤਾ ਗੁਜਰੀ ਜੀ ਦੀ ਉਮਰ ਉਸ ਵੇਲੇ 80 ਵਰ੍ਹੇ ਦੇ ਕਰੀਬ ਸੀ ਤੇ ਇਸ ਉਮਰ ਦੇ ਵਿੱਚ ਹੋਸ਼ ਹਵਾਸ ਕਾਇਮ ਰਹਿਣੇ, ਠੀਕ ਫੈਸਲੇ ਕਰਨੇ, ਉਹਨਾਂ ਦੀ ਆਤਮਾ ਕਿੰਨੀ ਬਲਵਾਨ ਹੋਏਗੀ। ਤੇ ਆਤਮਾ ਬਲਵਾਨ ਹੋਣ ਦਾ ਕਾਰਨ ਉਹਨਾਂ ਦਾ ਸਿਮਰਨ ਸੀ, ਉਹਨਾਂ ਦਾ ਤਪ ਸੀ। ਮਾਤਾ ਨੇ ਆਖਿਆ, ਬੇਟਾ, ਜੇ ਤੂੰ ਕਿਲ੍ਹਾ ਨਾ ਛੱਡੇਗਾ ਨਾ, ਇਤਿਹਾਸ ਇਹ ਗੱਲ ਕਹੇਗਾ ਕਿ ਜੇ ਕਿਤੇ ਤੇਗ ਬਹਾਦਰ ਦਾ ਪੁੱਤਰ ਕਿਲ੍ਹੇ ਚੋਂ ਬਾਹਰ ਹੁੰਦਾ ਤੇ ਇਹਦੀ ਜਵਾਂ ਮਰਦੀ ਵੇਖੀ ਜਾਂਦੀ। ਬੇਟਾ, ਮੈਂ ਓਦਣ ਪ੍ਰਸੰਨ ਹੋਵਾਂਗੀ ਜਿੱਦਣ ਤੇਰੇ ਕੋਲ ਕੋਈ ਮਜ਼ਬੂਤ ਕਿਲ੍ਹਾ ਨਹੀਂ ਹੋਏਗਾ, ਤੇਰੇ ਕੋਲ ਕੋਈ ਜੰਗ ਦਾ ਸਮਾਨ ਨਹੀਂ ਹੋਏਗਾ, ਤੇਰੇ ਕੋਲ ਬਹੁਤੀ ਫੌਜ ਨਹੀਂ ਹੋਏਗੀ, ਤੇ ਜਿੱਦਣ ਤੂੰ ਚੰਦ ਸਾਥੀਆਂ ਦੇ ਨਾਲ ਜ਼ਿੰਦਗੀ ਦੇ ਪਿੜ ਵਿੱਚ ਇਹ ਗੱਲ ਕਹੇਗਾ ਕਿ ਸ਼ੁਭ ਕਰਮਨ ਤੇ ਕਬਹੂੰ ਨਾ ਟਰੋਂ, ਮੈਂ ਓਦਣ ਸਮਝਾਂਗੀ ਮੈਂ ਆਪਣੇ ਬੇਟੇ ਨੂੰ ਆਪਣੇ ਦੁੱਧ ਵਿੱਚੋਂ ਕੋਈ ਸ਼ਕਤੀ ਦਿੱਤੀ ਆ।
ਵਾਹ ਵਾਹ।
ਓਦਣ ਤੇਰੇ ਪਿਤਾ ਦਾ ਖੂਨ ਪਰਖਿਆ ਜਾਏਗਾ। ਮਾਤਾ ਦੇ ਕਹਿਣ ਤੇ ਸਤਿਗੁਰ ਨੇ ਕਿਲ੍ਹਾ ਛੱਡ ਦਿੱਤਾ। 6 ਤੇ 7 ਪੋਹ ਦੀ ਰਾਤ ਨੂੰ, ਵਿਚਲੀ ਰਾਤ ਨੂੰ ਇਹ ਕਿਲ੍ਹਾ ਛੱਡਿਆ। ਚਾਬੀਆਂ ਗੁਰਬਖਸ਼ ਦਾਸ ਮਹੰਤ ਨੂੰ ਬੁਲਾ ਕੇ ਦਿੱਤੀਆਂ, ਸਾਡੇ ਤੋਂ ਬਾਅਦ ਇੱਥੇ ਧੂਪ ਬੱਤੀ ਤੁਸਾਂ ਕਰਨੀ ਆ, ਤੁਸੀਂ ਕਦੋਂ ਆਓਗੇ? ਉਸ ਮਹਾਂਪੁਰਸ਼ ਨੇ ਪੁੱਛਿਆ। ਸਤਿਗੁਰੂ ਕਹਿਣ ਲੱਗੇ, ਮੈਂ ਇਸ ਧਰਤੀ ਤੋਂ ਸਦਾ ਵਾਸਤੇ ਜਾ ਰਿਹਾ। ਸਿੱਖੋ, ਇਹ ਗੱਲਾਂ ਬੜੀਆਂ ਦਿਲ ਹਿਲਾ ਦੇਣ ਵਾਲੀਆਂ ਸਨ। ਮਹਾਰਾਜ ਉਸ ਪਿਆਰੇ ਆਨੰਦਪੁਰ ਨੂੰ ਛੱਡ ਰਹੇ ਆ, ਜਿੱਥੇ ਉਹਨਾਂ ਦੇ ਬੇਟਿਆਂ ਦੇ ਜਨਮ ਹੋਏ ਆ, ਜਿੱਥੇ ਉਹਨਾਂ ਨੇ ਤੀਰ ਚਲਾਉਣੇ ਸਿੱਖੇ ਆ, ਜਿੱਥੇ ਉਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਥਾਪੜੇ ਲਏ ਆ ਔਰ ਆਪਣੇ ਪਿਤਾ ਦੀ ਸ਼ਹਾਦਤ ਦਾ ਪ੍ਰਣ ਔਰ ਪ੍ਰਤਿਗਿਆ ਵੀ ਆਪਣੀਆਂ ਅੱਖਾਂ ਨਾਲ ਵੇਖੀ। ਮਹਾਰਾਜ ਉਸ ਪਿਆਰੇ ਆਨੰਦਪੁਰ ਨੂੰ ਛੱਡ ਰਹੇ ਆ।
ਛੋਟੇ ਜਿਹੇ ਕਾਫਲੇ ਦੇ ਨਾਲ ਮਹਾਰਾਜ ਇਸ ਕਿਲ੍ਹੇ ਵਿੱਚੋਂ ਬਾਹਰ ਨਿਕਲਦੇ ਆ। ਦੋ ਕਦਮ ਅੱਗੇ ਗਏ ਆ, ਪਿੱਛੋਂ ਘੋੜੇ ਤੇ ਸੂਹੀਆ ਚੜ੍ਹਿਆ ਆਉਂਦਾ। ਦਇਆ ਸਿੰਘ ਨੇ ਪੁੱਛਿਆ, ਮਹਾਰਾਜ, ਇਹ ਕੀ ਖਬਰ ਆ? ਸਤਿਗੁਰੂ ਕਹਿਣ ਲੱਗੇ, ਦੁਸ਼ਮਣ ਆਪਣਾ ਈਮਾਨ ਛੱਡ ਚੁੱਕਾ ਹੈ, ਉਹ ਸਾਡੇ ਤੇ ਧਾਵਾ ਬੋਲਣ ਵਾਲਾ ਹੈ। ਚਾਰ ਕਦਮ ਅੱਗੇ ਗਏ ਆ, ਅੱਗਿਓਂ ਘੋੜੇ ਤੇ ਸੂਹੀਆ ਚੜ੍ਹਿਆ ਆਉਂਦਾ। ਦਇਆ ਸਿੰਘ ਨੇ ਫਿਰ ਪੁੱਛਿਆ, ਮਹਾਰਾਜ, ਇਹ ਕੀ ਖਬਰ ਆ? ਸਤਿਗੁਰੂ ਕਹਿਣ ਲੱਗੇ, ਸਿੱਖੋ, ਜੇ ਸਰਸਾ ਨੂੰ ਤੁਸੀਂ ਪਾਰ ਕਰਨਾ ਨਾ, ਉਹਦੇ ਵਿੱਚ ਤੁਗਿਆਨੀ, ਉਹਦੇ ਵਿੱਚ ਹੜ੍ਹ ਆ ਚੁੱਕਾ ਹੈ। ਮੁਸ਼ਕਲੇਂ ਇਤਨੀ ਬੜ੍ਹੀ, ਮੁਸੀਬਤੇਂ ਇਤਨੀ ਬੜ੍ਹੀ ਕਿ ਆਸਾਂ ਹੋ ਗਈ। ਗੁਰੂ ਗੋਬਿੰਦ ਸਿੰਘ ਨੇ ਵੇਖਿਆ ਭਈ ਸੁਖਾਵੀਂ ਗੱਲ ਤੇ ਹੈ ਹੀ ਕੋਈ ਨਹੀਂ। ਹੁਣ ਤੈਨੂੰ ਵਿਖੜੇ ਵਿਛਵਾਰ ਪੈਂਡੇ ਦੇ ਨਾਲ ਨਜਿੱਠਣਾ ਪੈਣਾ। ਇੱਕ ਬੜਾ ਉਰਦੂ ਦਾ ਵਿਦਵਾਨ ਸ਼ੇਰ ਲਿਖਦਾ, "गर बढ़ना है तो दामन को ना कांटों से बचा के बढ़ो, हर खार से उलझा के बढ़ो, नामुमकिन मंजिल मिले, हर दाम पे मंजिल की कसम खा के बढ़ो।" ਇਹ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਕੀਦਾ। ਮਹਾਰਾਜ ਜੀ ਨੇ ਆਪਣੇ ਪੁੱਤਰ ਅਜੀਤ ਸਿੰਘ ਵੱਲੇ ਸਰਸਾ ਦੇ ਕੰਢੇ ਤੇ ਖਲੋਤਿਆਂ ਵੇਖਿਆ। ਪਿਤਾ ਜੀ, ਵੈਰੀ ਉੱਤੇ ਆ ਚੜ੍ਹਿਆ, ਕੀ ਹੁਕਮ ਆ? ਸਤਿਗੁਰੂ ਕਹਿਣ ਲੱਗੇ, ਵੈਰੀ ਦਾ ਰਸਤਾ ਰੋਕ ਲਿਆ ਜਾਏ। ਓਨਾ ਚਿਰ ਤੱਕ ਛਾਤੀਆਂ ਡਾਹ ਕੇ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ ਤੇ ਭਾਈ ਜੀਵਨ ਸਿੰਘ ਨੇ ਮੁਕਾਬਲਾ ਕੀਤਾ, ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਨੇ ਆਪਣਾ ਨਿਤ ਨੇਮ ਨਹੀਂ ਸੀ ਸਮਾਪਤ ਕਰ ਲਿਆ, ਕਿਉਂਕਿ ਅੰਮ੍ਰਿਤ ਵੇਲਾ ਹੋ ਚੁੱਕਾ ਸੀ। ਸੰਤ ਸਿੰਘ ਨੇ ਆਖਿਆ, ਮਹਾਰਾਜ, ਸਰਸਾ ਪਾਰ ਕਰ ਜਾਈਏ, ਨਿਤਨੇਮ ਫੇਰ ਕਰ ਲਾਂਗੇ। ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਸੰਤ ਸਿੰਘਾ, ਮੁੜ ਕੇ ਵੇਲਾ ਨਹੀਂ ਲੱਭਣਾ, ਇੱਥੇ ਹੀ ਸਮਾਧੀਆਂ ਲਾ ਕੇ ਬਹਿ ਜਾਓ। ਮਹਾਰਾਜ, ਖਾਲਸਾ ਸ਼ਹੀਦ ਹੋ ਜਾਏਗਾ। ਸਤਿਗੁਰੂ ਕਹਿਣ ਲੱਗੇ, ਫਿਰ ਇਹਦੋਂ ਅੱਗੇ ਖਾਲਸੇ ਨੇ ਲੈਣਾ ਵੀ ਕੀ ਜਾ ਕੇ? ਓਏ ਕਿਹੋ ਜਿਹਾ ਗੁਰੂ ਹੋਏਗਾ ਜਿਹੜਾ ਆਪਣੇ ਪੁੱਤਰ ਨੂੰ ਮੈਦਾਨੇ ਜੰਗ ਨੂੰ ਤੋਰਿਆ ਹੋਏਗਾ ਔਰ ਆਪ ਉਸ ਅਕਾਲ ਪੁਰਖ ਦੀ ਸਿਫਤ ਦੇ ਵਿੱਚ ਇੱਕ ਮਿੱਕ ਹੋਇਆ ਹੋਏਗਾ। ਇੱਥੋਂ ਸਾਨੂੰ ਇਹ ਸਿੱਖਿਆ ਲੈ ਲੈਣੀ ਚਾਹੀਦੀ ਹੈ ਕਿ ਜਿਹੜੇ ਅੰਮ੍ਰਿਤ ਵੇਲੇ ਨੂੰ ਅਸੀਂ ਰਜਾਈ 'ਚ ਮੂੰਹ ਦੇ ਕੇ ਨੀਂਦ ਵਿੱਚ ਖਰਾਟੇ ਮਾਰ ਕੇ ਸੌਂ ਕੇ ਲੰਘਾ ਦਿੰਦੇ ਆਂ, ਉਸ ਅੰਮ੍ਰਿਤ ਵੇਲੇ ਨੂੰ ਸੰਭਾਲਣ ਵਾਸਤੇ ਮਹਾਰਾਜ ਨੇ ਆਪਣੇ ਜਾਨਾਂ ਤੋਂ ਪਿਆਰੇ ਸਿੰਘ ਤੇ ਸ਼ਹੀਦ ਕਰਵਾਤੇ, ਪਰ ਉਹਨਾਂ ਅੰਮ੍ਰਿਤ ਵੇਲਾ ਨਹੀਂ ਖੁੰਝਣ ਦਿੱਤਾ। ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਇੱਥੇ ਇਸ ਤਰ੍ਹਾਂ ਵਿਛੜ ਗਿਆ, ਜਿਸ ਤਰ੍ਹਾਂ ਤੂਫਾਨ ਡਿੱਗੇ ਹੋਏ ਦਰਖਤ ਦੇ ਪੱਤਿਆਂ ਨੂੰ ਨਖੇੜ ਦਿੰਦਾ ਹੈ। ਮਹਾਰਾਜ ਦਾ ਪਰਿਵਾਰ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ। ਮਾਤਾ ਸੁੰਦਰੀ ਜੀ ਔਰ ਮਾਤਾ ਸਾਹਿਬ ਕੌਰ ਜੀ, ਇਹ ਭਾਈ ਮਨੀ ਸਿੰਘ ਸਾਹਿਬ ਦੇ ਨਾਲ ਦਿੱਲੀ ਨੂੰ ਤੁਰ ਗਏ। ਸਾਡੇ ਤੇ ਕੋਈ ਸਵਾਲ ਕਰਦੇ ਭਈ ਦਿੱਲੀ ਤੇ ਦੁਸ਼ਮਣ ਔਰੰਗਜ਼ੇਬ ਦਾ ਘਰ ਆ ਤੇ ਉੱਥੇ ਬੰਦਾ ਕਿਸ ਤਰ੍ਹਾਂ ਮਹਿਫੂਜ਼ ਰਹਿ ਸਕਦਾ? ਤੇ ਸਾਡੇ ਕੋਲ ਜਵਾਬ ਇੱਕੋ ਹੀ ਹੈ ਕਿ ਜਿਹੜਾ ਭਾਈ ਮਨੀ ਸਿੰਘ ਸਾਹਿਬ ਸੀ ਨਾ, اوہ لکھی شاہ ونجارے دا، لکھی شاہ ونجارا اوہدا سوہرا سی۔ اوہدی دربار تک پہنچ سی، کوئی سرکاری کرمچاری اوہنوں روک نہیں سی سکدا۔ تے نالے سوہرے پروار وچ رہنا تے اوس طرح وی کسے نوں اوپرا نہیں سی لگدا۔ بھائی منی سنگھ نے بڑی ہی سگھڑتا توں کم لیا۔ وڈے صاحبزادے 40 سنگھ گرو صاحب دے نال سرسا نوں پار کر گئے۔ میں ایتھے چھوٹیاں دی گل کرن لگا، جنہاں دے پرتھائے بڑے بچن آؤندے ہن، جنہاں نوں گنگو اپنے پنڈ کھیڑی وچ لے گیا۔ ہتو مسند نیچ اک پاپی، بپر بنس چنڈال سو تھاپی، روپڑ تے وہ راہ بھلائی، نجپور کو لے گیو قصائی۔ صاحبزادے دو کمار، تیجے دادی ساتھ نہار۔ گنگو اپنے پنڈ وچ لے گیا۔ کھیڑی پاپاں دی پھیڑی، بھائی ویر سنگھ جی لکھدے آ۔ آہندے اندرلی کوٹھی چ اتارا کیتا۔ دوواں بچیاں نوں ماتا جی نال اپنے لے کے پے گئے آ۔ اس حالت چ بندے نوں کدے نیند نہیں آؤندی۔ ماتا جی جاگ ہی رہے سی۔ اوہ مہراں دی تھیلی، سونے دیاں مہراں دی تھیلی گنگو نے بے ایمان نے چرا لئی۔ بھائی ویر سنگھ جی لکھدے وی نال ماتا دے اک سیوادار وی سی۔ جدوں اوہنے سارا سامان سانبھیا، آکھیا، ماتا جی، ہور تے سارا سامان موجود آ، پر مہراں والی تھیلی غائب آ، اوہ نہیں کتے دس رہی۔ ماتا جی نے مشر نوں بلایا، مشر جی، جے تے مہراں والی تھیلی سانبھ لئی تے واہ واہ۔ اکھاں لال کر کے کہن لگا، ماتا جی، تسیں مینوں چور آہندے جے؟ میں جان دی بازی کھیڈ کے تہانوں باغیاں نوں اپنے گھر وچ لے کے آیا تے میری سیوا دا مینوں ایہہ پھل دے رہے جے۔ میں تہاڈی ہنے جا کے خبر کردا۔ ماتا نے بڑا ورجیا، پر گنگو نہ ٹلیا۔ مورنڈے تھانے وچ خبر کیتی۔ جانی خاں تے مانی خاں تھانیدار چڑھ کے آئے۔ آؤندیاں آؤندیاں اوہ چلاک تھانیدار گنگو دیاں گلاں توں ایہہ سمجھ گیا وی ماتا نوں گرفتار کراؤن دا کارن پیسہ ہو سکدا۔ تے جدوں پولیس والیاں نوں پتہ لگ جے وی ایتھے پیسہ، تے فیر پیسہ رہ کیویں جاوے؟ اوہناں پہلوں تے گنگو نوں لمیاں پایا۔ جدوں مار پئی تے اوہ مہراں والی تھیلی فیر دینی پے گئی۔ مہاراج دی بانی دی اک بڑی پیاری پنکتی ہے، لالچ چھوڈو اندھیو، لالچ دکھ بھاری۔
دکھ بھاری۔
مایا کماؤنی ماڑی نہیں، پر پاپاں دے نال اکٹھی کرنی، ہیرا پھیری نال اکٹھی کرنی، اوہ مایا جیہڑی اوہ گلے دی پھاہی بن جاندی اے۔ مایا ہوئی ناگنی، ਜਗਤ ਰਹੀ ਲਿਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਉਹਨਾਂ ਨੂੰ ਖਾ ਜਾਂਦੀ ਹੈ ਜਿਹੜੇ ਇਹਦੀ ਸੇਵਾ ਕਰਦੇ ਆ। ਗੰਗੂ ਦੀ ਹਾਲਤ ਬਿਆਨ ਕਰਨੀ ਵੀ ਬੜੀ ਮੁਸ਼ਕਲ ਆ, ਉਹਦਾ ਕੀ ਹਾਲ ਹੋਏਗਾ? ਮਾਇਆ ਵੀ ਹੱਥੋਂ ਗਈ, ਮਾਰ ਵੀ ਖਾਣੀ ਪਈ ਤੇ ਦੀਨ ਵੀ ਗਿਆ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਮੋਰਿੰਡੇ ਥਾਣੇ ਦੇ ਵਿੱਚ ਬੰਦ ਕੀਤੇ ਗਏ ਆ। ਗੁਰੂ ਕੇ ਸਿੱਖੋ, ਮੈਂ ਬੇਨਤੀ ਕਰਾਂ, ਜਿੱਥੇ ਆਪਾਂ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ ਨਾ, ਉਹ ਮੋਰਿੰਡੇ ਸ਼ਹਿਰ ਵਿੱਚ ਕੋਤਵਾਲੀ ਗੁਰਦੁਆਰਾ ਸਾਹਿਬ, ਉਹਦੇ ਵੀ ਕਿਤੇ ਦਰਸ਼ਨ ਕਰਿਓ। ਮੈਂ ਪਿਛਲੇ ਦਿਨੀਂ ਦਰਸ਼ਨ ਕਰਕੇ ਆਇਆ, ਮੈਨੂੰ ਉੱਥੋਂ ਦੇ ਪ੍ਰਬੰਧਕ ਜਨ ਕਹਿਣ ਲੱਗੇ ਵੀ ਜਦੋਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਸੇਵਾ ਇੱਥੇ ਲਾਈ ਨਾ, ਤੇ ਜਿਹੜੇ ਬਹੁਤੇ ਕਾਹਲੇ ਸੇਵਾਦਾਰ ਸੀ, ਜਿਨ੍ਹਾਂ ਦੇ ਹੱਥ ਵਿੱਚ ਹਥੌੜੇ, ਗਿਣਤੀਆਂ ਤੇ ਕਹੀਆਂ ਫੜੀਆਂ ਹੋਈਆਂ ਸੀ, ਪਹਿਲਾਂ ਇਸ ਕੋਠੜੀ ਨੂੰ ਢਾਉਣ ਲੱਗੇ ਸੀ। ਤੇ ਸਿਆਣੇ ਬਜ਼ੁਰਗਾਂ ਨੇ ਆਖਿਆ, ਬਾਬਾ ਜੀ, ਪਿੱਲਰ ਕੱਢ ਕੇ ਇਹਦੇ ਉੱਤੇ ਤੇ ਜੋ ਕੁਝ ਤੁਸੀਂ ਮਰਜ਼ੀ ਉਸਾਰ ਲਓ, ਪਰ ਇਹ ਕੋਠੜੀ ਨਹੀਂ ਅਸੀਂ ਢਹਿਣ ਦੇਣੀ। ਜੋ ਸਾਡੀ ਇਸ ਕੋਠੜੀ ਨੂੰ ਵੇਖ ਕੇ ਸ਼ਰਧਾ ਬੱਝਦੀ ਹੈ ਇਸ ਸਥਾਨ ਤੇ, ਉਹ ਚਿੱਟੇ ਸੰਗਮਰਮਰ ਨੂੰ ਵੇਖ ਕੇ ਨਹੀਂ ਬੱਝਣੀ। ਅਜੇ ਵੀ ਉਹ ਬਜ਼ੁਰਗਾਂ ਨੇ ਕੋਠੜੀ ਸੰਭਾਲ ਕੇ ਰੱਖੀ ਆ, ਛੋਟੀਆਂ ਇੱਟਾਂ ਦੀ ਚੂਨੇ ਦੇ ਨਾਲ ਬਣਾਈ ਹੋਈ। ਤੇ ਉਹ ਇਸ ਗੇਟ ਜਿਹੜਾ ਸਾਹਿਬਜ਼ਾਦੇ ਨੂੰ ਅੰਦਰ ਵਾੜ ਕੇ ਉਹਨਾਂ ਲਾਇਆ ਸੀ ਨਾ, ਉਹ ਗੇਟ ਵੀ ਥਾਣੇ ਦਾ ਉਹ ਮੌਜੂਦ ਹੈ। ਇੱਥੇ ਮੇਰੇ ਗੁਰੂ ਦੇ ਪੁੱਤਰ, ਉੱਥੇ ਹੁਣ ਨਿਰੰਤਰ ਗੁਰਬਾਣੀ ਦਾ ਜਾਪ ਚੱਲਦਾ ਰਹਿੰਦਾ, ਪ੍ਰਤੱਖ ਸਾਹਿਬਜ਼ਾਦੇ ਉੱਥੇ ਬੈਠੇ ਨਜ਼ਰ ਆਉਂਦੇ ਆ। ਇੱਥੋਂ ਮੇਰੇ ਗੁਰੂ ਦੇ ਪੁੱਤਰ ਸਰਹੰਦ ਵਿਖੇ ਪਹੁੰਚਾਏ ਗਏ ਆ, ਠੰਡੇ ਬੁਰਜ ਵਿੱਚ ਬੰਦ ਕੀਤੇ ਗਏ ਆ, ਜਿੱਥੇ ਸਿਆਸੀ ਕੈਦੀਆਂ ਨੂੰ ਸਜ਼ਾ ਦਿੱਤੀ ਜਾਂਦੀ ਸੀ, ਜਿੱਥੇ ਗਰਮੀਆਂ ਵਿੱਚ ਵੀ ਠੰਡ ਵਾਲਾ ਮੌਸਮ ਬਣਿਆ ਰਹਿੰਦਾ ਸੀ। ਠੰਡ ਦੇ ਮਹੀਨੇ ਵਿੱਚ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਇਸ ਠੰਡੇ ਬੁਰਜ 'ਚ ਬੰਦ ਹਨ। ਇੱਧਰ ਚਮਕੌਰ ਦੀ ਜੰਗ ਸਮਾਪਤ ਹੋਈ 8 ਪੋਹ ਨੂੰ। ਉਹ ਸੂਬਾ ਵਜ਼ੀਰ ਖਾਨ ਬੜਾ ਖਿਝਿਆ ਵੀ, ਵੀ ਗੁਰੂ ਗੋਬਿੰਦ ਸਿੰਘ ਮੇਰੇ ਏਡੇ ਘੇਰੇ ਚੋਂ ਨਿਕਲ ਗਿਆ। ਜਦੋਂ ਉਹਨੂੰ ਪਤਾ ਲੱਗਾ ਵੀ ਮੇਰੇ ਸਿਪਾਹੀਆਂ ਨੇ ਉਹਦੇ ਮਾਤਾ ਤੇ ਛੋਟੇ ਬੱਚੇ ਗ੍ਰਿਫਤਾਰ ਕਰ ਲਏ ਆ, ਉਹਨੂੰ ਬੜੀ ਖੁਸ਼ੀ ਹੋਈ। ਉਹਦੇ ਵਾਸਤੇ ਜਿੱਤ ਵਾਲਾ ਦਿਨ ਸੀ ਵੀ ਗੁਰੂ ਗੋਬਿੰਦ ਸਿੰਘ ਇਹਨਾਂ ਨੂੰ ਛਡਾਉਣ ਵਾਸਤੇ ਆਏਗਾ, ਉਹਨੂੰ ਸਰਕਾਰ ਦੇ ਆਪਾ ਹਵਾਲਾ ਕਰਨੇ ਪਏਗਾ। ਮੈਂ ਕੋਈ ਤੇ ਕੋਈ ਔਰੰਗਜ਼ੇਬ ਨੂੰ ਆਪਣਾ ਮੂੰਹ ਵਿਖਾਉਣ ਜੋਗਾ ਰਹਿ ਗਿਆ ਨਾ। ਸਾਹਿਬਜ਼ਾਦਿਆਂ ਨੂੰ ਸੂਬੇ ਨੇ ਆਪਣੀ ਕਚਹਿਰੀ 'ਚ ਹੁਕਮ ਦੇ ਕੇ ਬੁਲਾਇਆ। ਮਾਤਾ ਗੁਜਰੀ ਜੀ, ਆਂਹਦੇ ਇੱਕ ਹਲਕਾਰਾ ਆਇਆ, ਉਹਨੇ ਆਖਿਆ, ਮਾਤਾ ਜੀ, ਅੱਜ ਰੋਟੀ ਤੇ ਮਿਲੇਗੀ ਕੈਦੀਆਂ ਵਰਗੀ, ਪਰ ਕੱਪੜਾ ਕੋਈ ਨਹੀਂ ਮਿਲੇਗਾ, ਕਿਉਂਕਿ ਸਰਕਾਰ ਦਾ ਹੁਕਮ ਐਸਾ ਹੈ। ਮਾਤਾ ਜੀ ਨੇ ਬੱਚਿਆਂ ਵੱਲੇ ਵੇਖਿਆ ਤੇ ਮੁਸਕਰਾ ਕੇ ਕਹਿਣ ਲੱਗੇ, ਇਹ ਕੜਕਦੀ ਹੋਈ ਸਰਦੀ, ਇਹ ਸਿਲਾਂ ਤੇ ਠਾਰ ਸਕਦੀ ਹੈ, ਇਹ ਕੜਕਦੀ ਹੋਈ ਸਰਦੀ ਵਾਤਾਵਰਨ ਤੇ ਕੰਬਾ ਸਕਦੀ ਹੈ, ਪਰ ਮੇਰੇ ਦਿਲ ਦੇ ਜਜ਼ਬੇ ਨੂੰ ਇਹ ਠੰਡਾ ਨਹੀਂ ਕਰ ਸਕਦੀ। ਮੈਂ ਸਭ ਕੁਝ ਆਪਣੇ ਉੱਤੇ ਝੱਲ ਲਾਂਗੀ। ਮਾਤਾ ਗੁਜਰੀ ਜੀ ਨੇ ਆਪਣੇ ਬੱਚਿਆਂ ਨੂੰ ਉਹ ਗੁੜ੍ਹਤੀ ਵਜੋਂ ਸਿੱਖਿਆ ਦਿਆ ਕਰਦੇ ਸੀ, ਬੇਟਿਓ, ਤੁਹਾਡੇ ਦਾਦੇ ਬਾਬੇ ਧਰਮ ਵਾਸਤੇ, ਸੱਚ ਵਾਸਤੇ ਆਪਾ ਕੁਰਬਾਨ ਕਰ ਗਏ ਆ, ਉਹਨਾਂ ਧਰਮ ਨੂੰ ਲਾਜ ਨਹੀਂ ਲੱਗਣ ਦਿੱਤੀ। ਤੁਸੀਂ ਉਹਨਾਂ ਦੇ ਪੁੱਤਰ ਹੋ ਬੇਟਿਓ। ਤੁਹਾਡੇ ਸਿਰਾਂ ਤੇ ਅੱਜ ਸਿੱਖ ਪੰਥ ਦਾ ਮਹਿਲ ਉਸਰਨਾ, ਜੇ ਤੁਸੀਂ ਸਾਬਤ ਕਦਮ ਰਹੇ ਤੇ ਸਿੱਖੀ ਜੀਵਤ ਰਹੇਗੀ।
ਸੱਚ ਹੈ।
ਬੇਟਿਓ, ਤੁਸੀਂ ਉਮਰਾਂ ਵਿੱਚ ਛੋਟੇ ਹੋ, ਪਰ ਗੁਰੂ ਗੋਬਿੰਦ ਸਿੰਘ ਦੇ ਨੌਨਿਹਾਲ ਜੇ। ਮੈਂ ਤੁਹਾਨੂੰ ਇੱਕ ਸਿੱਖਿਆ ਦਿੰਨੀ ਆਂ, ਸੂਰਮਿਆਂ ਨੂੰ ਤਲਵਾਰਾਂ ਕਦੇ ਡਰਾ ਨਹੀਂ ਸਕਦੀਆਂ, ਮਰਦਾਂ ਨੂੰ ਦੌਲਤ ਕਦੇ ਖਰੀਦ ਨਹੀਂ ਸਕਦੀ। ਬੇਟਿਓ, ਤੁਸੀਂ ਉਮਰਾਂ ਵਿੱਚ ਛੋਟੇ ਹੋ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਹੋ, ਤੁਹਾਡੇ ਅੰਦਰ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਰੂਹ ਹੈ। ਮੈਂ ਜਾਣਦੀ ਹਾਂ ਤੁਸੀਂ ਆਪਣੀ ਕਰਨੀ ਉੱਤੇ ਪੂਰੇ ਉਤਰੋਗੇ। ਬੇਟਿਓ, ਕਦੇ ਕਦੇ ਮੌਕਾ ਬਣਦਾ ਜਦੋਂ ਕੌਮਾਂ ਦੀ ਜ਼ਿੰਦਗੀ ਦੀ ਨਈਆ ਡੁੱਬ ਰਹੀ ਹੋਵੇ ਨਾ, ਫਿਰ ਸਿਰਾਂ ਦੇ ਚੱਪੂਆਂ ਦੀ ਲੋੜ ਪੈਂਦੀ ਆ, ਵਿਗੜੀ ਸਵਾਰਨ ਵਾਸਤੇ ਕੁਰਬਾਨੀਆਂ ਦੀ ਲੋੜ ਪੈਂਦੀ ਆ। ਤੁਸੀਂ ਵੇਂਹਦੇ ਕੋਈ ਬੰਦਾ ਮਰ ਰਿਹਾ ਹੋਵੇ ਨਾ, ਤੇ ਡਾਕਟਰਾਂ ਦੀ ਇਹ ਰਾਏ ਹੁੰਦੀ ਹੈ ਕਿ ਇਹਨੂੰ ਖੂਨ ਦੀਆਂ ਬੋਤਲਾਂ ਚੜ੍ਹਾਈਆਂ ਜਾਣ, ਇਹਦੇ ਵਿੱਚ ਖੂਨ ਬੜਾ ਘੱਟ ਆ, ਇਹਦਾ ਆਪਰੇਸ਼ਨ ਤਾਂ ਹੋ ਸਕੇਗਾ। ਤੇ ਮਰਦੇ ਬੰਦੇ ਨੂੰ ਖੂਨ ਦੇ ਕੇ ਬਚਾ ਲਿਆ ਜਾਂਦਾ। ਜਦੋਂ ਕੌਮਾਂ ਮਰਨ ਲੱਗਣ ਨਾ, ਫਿਰ ਸ਼ਹੀਦ ਆਪਣਾ ਖੂਨ ਡੋਲ੍ਹ ਕੇ ਕੌਮਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੰਦੇ ਆ। ਸਾਹਿਬਜ਼ਾਦਿਆਂ ਨੂੰ ਚੰਗੀ ਸਿੱਖਿਆ ਦੇ ਕੇ ਮਾਤਾ ਜੀ ਤੋਰ ਰਹੇ ਆ। ਸਤਿਗੁਰ ਪਾਤਸ਼ਾਹ, ਮਾਤਾ ਤੋਰ ਰਹੀ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਕੇ। ਮੈਂ ਅੱਗੇ ਜਾਵਾਂ, ਬੱਚੇ ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਤੁਰਦੇ ਆ। ਬਾਪੂ ਸੋਹਣ ਸਿੰਘ ਜੀ ਸੀਤਲ ਬੜੀਆਂ ਪਿਆਰੀਆਂ ਲਾਈਨਾਂ ਲਿਖਦੇ ਆ। ਉੱਠੋ ਮੇਰੇ ਲਾਲ ਜੀ, ਉੱਠ ਮੁਖ ਦਿਖਲਾਓ, ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਓ।
ਉੱਠ।
ਸੱਦਣ ਆਏ ਜਮਾਂਦਾਰ ਕਚਹਿਰੀ ਜਾਓ, ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਘੁਮਾਓ। ਪੁਰਜ਼ਾ ਪੁਰਜ਼ਾ ਕੱਟ ਮਰੋ, ਨਾ ਚਿੱਤ ਡੁਲਾਓ, ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਓ। ਮਾਤਾ ਆਪਣਿਆਂ ਬੱਚਿਆਂ ਨੂੰ ਤੋਰ ਰਹੀ ਆ। ਸਾਹਿਬਜ਼ਾਦੇ ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਤੁਰਦੇ ਆ। ਨੰਗੀਆਂ ਤਲਵਾਰਾਂ ਦੀ ਛਾਂ ਹੇਠਾਂ ਸਾਹਿਬਜ਼ਾਦੇ ਸੂਬੇ ਵਜ਼ੀਰ ਖਾਨ ਦੀ ਕਚਹਿਰੀ 'ਚ ਗਏ ਆ।
ਉਹ ਸੂਬਾ ਵਜ਼ੀਰ ਖਾਨ ਬੜੀ ਬੇਸਬਰੀ ਨਾਲ ਉਡੀਕ ਰਿਹਾ ਸੀ ਵੀ ਕਦੋਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਆਉਣਗੇ, ਮੈਂ ਇੱਕ ਦਬਕਾ ਮਾਰਾਂਗਾ, ਉਹ ਆਪਣਾ ਈਮਾਨ ਛੱਡ ਦੇਣਗੇ। ਮੈਂ ਕਹੂੰਗਾ ਤੁਸੀਂ ਆਪਣਾ ਧਰਮ ਤਬਦੀਲ ਕਰ ਦਿਓ, ਉਹ ਮੁਸਲਮਾਨ ਬਣ ਜਾਣਗੇ। ਪਰ ਉਹ ਸੂਬਾ ਵਜ਼ੀਰ ਖਾਨ ਇੱਕ ਵਾਰ ਹੈਰਾਨ ਰਹਿ ਗਿਆ ਜਦੋਂ ਸਾਹਿਬਜ਼ਾਦਿਆਂ ਨੇ ਬੁਲੰਦ ਆਵਾਜ਼ ਵਿੱਚ ਜੈਕਾਰਾ ਲਾਇਆ, ਸੂਬੇ ਦੀ ਖਾਨੇ ਹੋ ਗਈ। ਉਹਨੇ ਆਖਿਆ, ਓਏ ਇਹਨਾਂ ਬੱਚਿਆਂ ਦੀ ਇਹ ਜੁਰਤ, ਇੱਥੇ ਮੇਰੇ ਪਹਿਰੇਦਾਰ ਖਲੋਤੇ ਆ, ਜਿਨ੍ਹਾਂ ਦੇ ਹੱਥ 'ਚ ਨੇਜੇ ਫੜੇ ਹੋਏ ਆ, ਇੱਥੇ ਕੋਈ ਬੰਦਾ ਦਮ ਨਹੀਂ ਮਾਰ ਸਕਦਾ। ਇਹਨਾਂ ਬੱਚਿਆਂ ਨੇ ਮੇਰਾ ਮੂੰਹ ਚਿੜਾਇਆ। ਓ ਸਾਹਿਬਜ਼ਾਦਿਓ, ਇਹ ਤੁਹਾਡਾ ਆਨੰਦਪੁਰ ਨਹੀਂ, ਇਹ ਅਕਾਲ ਤਖਤ ਨਹੀਂ ਜਿੱਥੇ ਤੁਹਾਡੀ ਫਤਿਹ ਪ੍ਰਵਾਨ ਹੋਏਗੀ। ਇਹ ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਆ, ਇੱਥੇ ਨਿਉ ਕੇ ਸਲਾਮ ਬੁਲਾਉਣੀ ਪਊਗੀ। ਸਾਹਿਬਜ਼ਾਦਿਆਂ ਨੇ ਆਖਿਆ, ਓ ਵਜ਼ੀਰ ਖਾਨ, ਸਾਨੂੰ ਵਿਰਸੇ 'ਚ ਫਤਿਹ ਮਿਲੀ ਆ ਤੇ ਅਸੀਂ ਮਰਦੇ ਦਮ ਤੱਕ ਇਹ ਫਤਿਹ ਬੁਲਾਉਂਦੇ ਰਵਾਂਗੇ।
ਸੱਚ ਹੈ।
ਕੁਝ ਹਲੇਮੀ ਨਾਲ ਕਹਿਣ ਲੱਗਾ, ਓਏ ਸਾਹਿਬਜ਼ਾਦਿਓ, ਇਹ ਜਵਾਨੀਆਂ ਗਵਾਉਣ ਵਾਸਤੇ ਥੋੜ੍ਹੀਆਂ ਮਿਲੀਆਂ, ਇਹ ਹੰਢਾਉਣ ਵਾਸਤੇ ਮਿਲੀਆਂ। ਜਿੱਦ ਛੱਡ ਦਿਓ, ਧਰਮ ਤਬਦੀਲ ਕਰ ਦਿਓ, ਤੁਹਾਨੂੰ ਬੇਗਮਾਂ ਦੇ ਡੋਲੇ ਦਊਂਗਾ, ਜਗੀਰਾਂ ਤੁਹਾਡੇ ਨਾਂ ਲਾ ਦੂੰਗਾ, ਸਾਰੀ ਜ਼ਿੰਦਗੀ ਜਿਹੜੀ ਆ ਉਹ ਐਸ਼ ਦੀ ਬਤੀਤ ਕਰੋਗੇ। ਪਰ ਸਾਰੇ ਦੇ ਸਾਰੇ ਸੁੱਖ ਸਾਹਿਬਜ਼ਾਦਿਆਂ ਨੇ ਠੁੱਡੇ ਦੀ ਨੋਕ ਦੇ ਨਾਲ ਠੁਕਰਾ ਕੇ ਰੱਖ ਦਿੱਤੇ। ਸਿੱਖੋ, ਇੱਕ ਪਾਸੇ ਧਰਮ, ਇੱਕ ਪਾਸੇ ਮੌਤ ਆ, ਪਰ ਸਾਹਿਬਜ਼ਾਦੇ ਕਹਿ ਰਹੇ ਮੌਤ ਪ੍ਰਵਾਨ ਆ, ਪਰ ਧਰਮ ਕਦੀ ਤਬਦੀਲ ਨਹੀਂ ਕਰਾਂਗੇ। ਇੱਥੋਂ ਸਾਨੂੰ ਇੱਕ ਸਿੱਖਿਆ ਲੈ ਲੈਣੀ ਚਾਹੀਦੀ ਹੈ ਕਿ ਸਿੱਖ ਵਾਸਤੇ ਧਰਮ ਵਿੱਚ ਰਹਿਣਾ ਕਿਤਨਾ ਅਤੀ ਜ਼ਰੂਰੀ ਹੈ। ਸਾਹਿਬਜ਼ਾਦਿਆਂ ਨੇ ਜਦੋਂ ਕੋਈ ਈਨ ਨਾ ਮੰਨੀ, ਫਿਰ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਚੋਂ ਠੰਡੇ ਬੁਰਜ ਚ ਲਿਆਂਦਾ ਗਿਆ। ਸੁੱਚਾ ਨੰਦ ਨੇ ਵੀ ਆਖਿਆ, ਮੈਨੂੰ ਸਮਾਂ ਦਿੱਤਾ ਜਾਵੇ, ਸ਼ਾਇਦ ਜੇ ਬੱਚੇ ਮੰਨ ਜਾਣ। ਤੇ ਆਂਹਦੇ ਠੰਡੇ ਬੁਰਜ ਚ ਆਇਆ, ਬੜੀਆਂ ਡਰਾਉਣੀਆਂ ਕਹਾਣੀਆਂ ਸੁਣਾ ਸੁਣਾ ਕੇ ਡਰਾ ਰਿਹਾ, ਮਾਤਾ, ਤੂੰ ਇਹਨਾਂ ਬੱਚਿਆਂ ਦੇ ਹੱਥੋਂ ਆਪਣੇ ਹੱਥ ਧੋ ਬਹੇਂਗੀ, ਆਪਣੀ ਜਿੱਦ ਛੱਡ ਦੇ। ਮਾਤਾ ਗੁਜਰੀ ਜੀ ਨੇ ਆਖਿਆ, ਸੁੱਚਾ ਨੰਦਾ, ਮੈਨੂੰ ਐਉਂ ਲੱਗਦਾ ਵੀ ਤੇਰੇ ਅੰਦਰ ਧਰਮ ਨਹੀਂ ਰਹਿ ਗਿਆ। ਤੂੰ ਆਪਣੀ ਐਨਕ ਨਾਲ ਦੂਜਿਆਂ ਨੂੰ ਵੇਹਨਾ, ਤੈਨੂੰ ਪਤਾ ਨਹੀਂ ਤੂੰ ਗੱਲ ਕਿਹਦੇ ਨਾਲ ਕਰ ਰਿਹਾ, ਜਿਹਨੇ ਆਪਣਾ ਸੁਹਾਗ ਕੁਝ ਚਿਰ ਪਹਿਲਾਂ ਦੇਸ਼ ਵਾਸਤੇ ਕੁਰਬਾਨ ਕਰ ਦਿੱਤਾ, ਤੂੰ ਉਸ ਨਾਲ ਗੱਲ ਕਰ ਰਿਹਾ ਤੇ ਹੁਣ ਤੂੰ ਮੇਰੇ ਸਾਹਿਬਜ਼ਾਦਿਆਂ ਨੂੰ ਡਰਾਉਣ ਵਾਸਤੇ ਆ ਗਿਆ। ਇਹ ਧਰਮ ਕਦੀ ਵੀ ਤਬਦੀਲ ਨਹੀਂ ਕਰੇਂਗੇ। ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਜੀ ਸਾਰੀ ਰਾਤ ਸਿੱਖਿਆ ਦਿੰਦੇ ਰਹੇ। ਅੰਮ੍ਰਿਤ ਵੇਲਾ ਹੋਇਆ ਤੇ ਆਖਿਆ, ਬੇਟਿਓ, ਅੱਗੇ ਨਿਤ ਨੇਮ ਤੁਸੀਂ ਆਪਣਾ ਆਪੇ ਕਰਦੇ ਜੇ, ਅੱਜ ਮਾਤਾ ਤੁਹਾਨੂੰ ਸੁਣਾਊ ਤੇ ਤੁਸੀਂ ਸੁਣਿਓ। ਪੰਥ ਦਿਓ ਬੱਚਿਓ, ਕੋਈ ਸਾਡੇ ਵਿੱਚ ਇਹੋ ਜਿਹੀ ਹੈਗੀ ਆ ਜਿਹੜੀ ਆਪਣੇ ਬੱਚੇ ਦੇ ਕੰਨਾਂ ਵਿੱਚ ਕਿਤੇ ਜਾਪ ਦੀ ਸਰੋਤ ਪਾ ਰਹੀ ਹੋਵੇ? ਕੋਈ ਹੈ ਧਰਮੀ ਬਾਪ? ਓ ਬੇਟਾ, ਰਹਿਰਾਸ ਸਾਹਿਬ ਦਾ ਵੇਲਾ ਹੋ ਗਿਆ, ਮੈਨੂੰ ਪਾਠ ਸੁਣਾ।
ਸੋ ਮਾਤਾ ਗੁਜਰੀ ਜੀ ਨੇ ਸਿੱਖਿਆ ਦਿੱਤੀ ਆਪਣੇ ਬੱਚਿਆਂ ਨੂੰ ਕਿ ਬੇਟਿਓ, ਮੈਂ ਤੁਹਾਨੂੰ ਆਖਰੀ ਸਿੱਖਿਆ ਦਿੰਨੀ ਆ, ਜਿੰਨਾ ਚਿਰ ਤੁਹਾਡੇ ਸਰੀਰ ਦੇ ਅੰਦਰ ਇਹ ਸਵਾਸਾਂ ਦੀ ਲੜੀ ਚੱਲਦੀ ਆ ਨਾ, ਵੇਖਿਓ ਕਿਤੇ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਨੂੰ ਦਾਗ ਨਾ ਲਾ ਦਿਓ। ਸਾਹਿਬਜ਼ਾਦਿਆਂ ਨੇ ਆਖਿਆ, ਮਾਤਾ, ਇਹ ਧੌਣਾਂ ਟੁੱਟ ਤੇ ਜਾਣਗੀਆਂ, ਪਰ ਦੁਸ਼ਮਣ ਦੇ ਅਗਾੜੀ ਕਦੇ ਝੁਕਣਗੀਆਂ ਨਹੀਂ। ਇਹ ਜ਼ਮਾਨਾ ਇੱਕ ਨਾ ਵੇਖੇਗਾ, ਤੇਰੇ ਪੋਤਰੇ ਪੂਰੇ ਦੇ ਪੂਰੇ ਨੰਬਰ ਲੈ ਕੇ ਸਿੱਖੀ ਵਿੱਚੋਂ ਪਾਸ ਹੋਣਗੇ। ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਸਾਹਿਬਜ਼ਾਦੇ ਤੁਰਦੇ ਆ। ਨਾ ਹੋਇਆਂ ਵਰਗੀ ਧੁੱਪ ਸੀ, ਬਹੁਤੀ ਧੁੱਪ ਨਹੀਂ ਸੀ। ਵੇਂਹਦਿਆਂ ਵੇਂਹਦਿਆਂ ਸਾਹਿਬਜ਼ਾਦੇ ਤੁਰਨ ਲੱਗਦੇ ਆ ਤੇ ਮਾਤਾ ਗੁਜਰੀ ਜੀ ਨੂੰ ਆਪਣੀ ਉਹ ਵਿਛੜ ਚੁੱਕੀ ਨੂੰਹ ਰਾਣੀ ਜੀਤੋ ਦਾ ਖਿਆਲ ਆ ਗਿਆ। ਜੀਤੋ ਰਾਣੀਏ, ਉਹ ਮਾਤਾ ਜੀਤੋ ਜਿਹੜੇ ਆਪਣੇ ਦੋਵਾਂ ਬੱਚਿਆਂ ਨੂੰ ਮਾਤਾ ਗੁਜਰੀ ਦੇ ਹੱਥ ਫੜਾ ਗਏ ਵੀ ਮੇਰੇ ਪਿਆਰ ਦੇ ਮੋਹ ਦੇ ਬਾਗ ਦੇ ਫੁੱਲ ਆ, ਇਹਨਾਂ ਦੀ ਪਰਵਰਿਸ਼ ਤੁਸੀਂ ਕਰਨੀ ਆ। ਮਾਤਾ ਗੁਜਰੀ ਜੀ ਆਪਣੀ ਗਈ ਹੋਈ ਨੂੰਹ ਰਾਣੀ ਨੂੰ ਚੇਤੇ ਕਰ ਰਹੀ ਆ, ਜੀਤਾ, ਤੇਰੇ ਪੁੱਤਰ ਅੱਜ ਖਾਰੇ ਚੜ੍ਹਨ ਲੱਗੇ ਈ, ਇਹਨਾਂ ਨੂੰ ਆ ਕੇ ਤੱਕ ਲਾ। ਧੰਨ ਮਾਤਾ ਗੁਜਰੀ ਆਪਣੇ ਪੋਤਰਿਆਂ ਨੂੰ ਤੋਰ ਰਹੇ ਆ, ਕਿਸੇ ਖੇਡ ਦੇ ਮੈਦਾਨ ਵਿੱਚ ਨਹੀਂ, ਬੱਚੇ ਮੌਤ ਨੂੰ ਮਿਲਣ ਜਾ ਰਹੇ ਆ। ਅੱਜ ਕਿਤੇ ਮਾਂ ਦੀ ਮਮਤਾ ਵੇਖਣੀ ਹੋਵੇ ਨਾ, ਬੱਚਾ ਬਾਹਰ ਖੇਡਣ ਜਾਵੇ ਤੇ ਮਾਂ ਸਿੱਖਿਆ ਦਿੰਦੀ, ਬੇਟਾ, ਕਿਤੇ ਸੱਟ ਨਾ ਲਵਾ ਲੈਣੀ, ਤੇਰੇ ਕਿਤੇ ਕੱਪੜੇ ਨਾ ਗੰਦੇ ਹੋ ਜਾਣ, ਕਿਸੇ ਨਾਲ ਲੜ ਕੇ ਨਹੀਂ ਆਉਣਾ ਤੇ ਜਲਦੀ ਵਾਪਸ ਆ ਜਾਣਾ। ਤੇ ਜੇ ਬੱਚਾ ਖੇਡਦਾ ਖੇਡਦਾ ਖੇਡ ਵਿੱਚ ਵਧੇਰੇ ਰੁੱਝੇ, ਫਿਰ ਦਾਦੀ ਦੌੜਦੀ, ਮਾਂ ਦੌੜਦੀ, ਪਿਤਾ ਦੌੜਦਾ ਵੀ ਮੇਰਾ ਨੌ ਨਿਹਾਲ ਕਿਉਂ ਨਹੀਂ ਆਇਆ। ਪਰ ਧੰਨ ਮਾਤਾ ਗੁਜਰੀ ਜੀ ਅੱਜ ਆਪਣੇ ਬੱਚਿਆਂ ਨੂੰ ਤੋਰ ਰਹੇ ਜਿਹੜੇ ਮੌਤ ਨੂੰ ਮਿਲਣ ਵਾਸਤੇ ਜਾ ਰਹੇ, ਪਤਾ ਵੀ ਇਹਨਾਂ ਵਾਪਸ ਨਹੀਂ ਆਉਣਾ। ਸਾਹਿਬਜ਼ਾਦੇ ਮਾਤਾ ਦੇ ਚਰਨਾਂ ਨੂੰ ਹੱਥ ਲਾ ਕੇ ਨੰਗੀਆਂ ਤਲਵਾਰਾਂ ਦੀ ਛਾਂ ਹੇਠਾਂ ਸੂਬੇ ਵਜ਼ੀਰ ਖਾਨ ਦੀ ਕਚਹਿਰੀ ਜਾਂਦੇ ਆ। ਅੱਗੇ ਨਾਲੋਂ ਵੀ ਬੁਲੰਦ ਆਵਾਜ਼ ਵਿੱਚ ਜੈਕਾਰਾ ਲਾਇਆ। ਸੂਬੇ ਨੇ ਅੱਖਾਂ ਲਾਲ ਕਰਕੇ ਆਖਿਆ, ਓਏ ਸਾਹਿਬਜ਼ਾਦਿਓ, ਜੇ ਈਨ ਨਾ ਮੰਨੇ ਤੇ ਤੁਹਾਨੂੰ ਜੀਂਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਰੱਖ ਦੂੰਗਾ ਜੀ, ਮਾਰ ਕੇ ਤਲਵਾਰ ਤੁਹਾਡੇ ਸਿਰ ਕਲਮ ਕਰ ਦੂੰਗਾ ਜੀ। ਸਾਹਿਬਜ਼ਾਦਿਆਂ ਨੇ ਆਖਿਆ, ਓ ਵਜ਼ੀਰ ਖਾਨ, ਜੇ ਤੇ ਅਕਾਲ ਪੁਰਖ ਨੂੰ ਇਹੋ ਭਾਉਂਦਾ ਹੋਇਆ ਵੀ ਸਾਡੇ ਸਿਰ ਇਹਨਾਂ ਨੀਹਾਂ ਵਿੱਚ ਡਿੱਗਣ ਤੇ ਫਿਰ ਹੋ ਕੇ ਰਹਿਣਾ, ਨਾ ਕਰ ਜ਼ੁਲਮ, ਅਸੀਂ ਤੇਰਾ ਗਵਾਇਆ ਕੀ ਹੈ? ਜਿਹੜੀ ਜੋਤ ਗੁਰੂ ਨਾਨਕ ਨੇ ਸਾਡੇ ਅੰਦਰ ਜਗਾਈ ਹੈ ਨਾ, ਉਹ ਤੂੰ ਬੁਝਾ ਨਹੀਂ ਸਕਦਾ ਤੇ ਨਾ ਤੇਰੀਆਂ ਤਲਵਾਰਾਂ ਬੁਝਾ ਸਕਦੀਆਂ।
ਸੱਚ ਹੈ।
ਜਦੋਂ ਸਾਹਿਬਜ਼ਾਦਿਆਂ ਨੂੰ ਕੋਈ ਡਰਾਵਾ ਡਰਾ ਨਾ ਸਕਿਆ, ਕੋਈ اوہناں نوں لالچ خرید نہ سکیا۔ فیر صاحبزادیاں نوں نیہاں وچ چنن دا ایہہ ਸਰਕਾਰ نے ਫੈਸਲਾ ਕੀਤਾ۔ ایہہ ਸਰਕਾਰ نوں ਪੁਰਾਣੀ ਆਦਤ ਸੀ۔ تسیں آکھو گے پہلاں وی کسے نوں نہیں چنیا۔ اوہ ਮਹਾਂਪੁਰਸ਼ ਜਿਹਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸਧਨਾ اوہ ਸਰਹੰਦ ਦੇ ਰਹਿਣ ਵਾਲਾ ਸੀ۔ ਪਹਿਲਾਂ اوہنوں ਨੀਂਹ ਵਿੱਚ ਚਿਣ ਕੇ ਇਹਨਾਂ ਸ਼ਹੀਦ ਕੀਤਾ। ਸ਼ਾਸ਼ਲ ਬਾਗ ਤੇ ਬਾਸ਼ਲ ਬੇਗ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਉੱਤੇ ਛੁਰੀਆਂ ਰੱਖ ਕੇ ਸ਼ਹੀਦ ਕੀਤਾ। ਇੱਥੇ ਮੈਂ ਸ਼ੇਰ ਖਾਂ ਦੀ ਵੀ ਗੱਲ ਕਰਾਂ। ਧਰਮ ਦੇ ਵਿੱਚ ਬੰਦੇ ਮਾੜੇ ਹੁੰਦੇ, ਧਰਮ ਕੋਈ ਨਹੀਂ ਮਾੜਾ ਹੁੰਦਾ। اوہ وی ਮੁਸਲਮਾਨ ਸੀ। اوہنے ਆਖਿਆ, ਸ਼ਰ੍ਹਾ ਤੁਹਾਨੂੰ ਕਦੇ ਮਾਫ ਨਹੀਂ ਕਰੇਗੀ, ਏਡੇ ਏਡੇ ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦੇਣਾ। ਪਰ ਉਹਦੀ ਕੌਣ ਸੁਣਦਾ ਸੀ? ਹਾਅ ਦਾ ਨਾਅਰਾ ਮਾਰ ਕੇ ਨਿਕਲ ਗਿਆ। ਪਰ ਉਹਦਾ ਜਿਉਣ ਜੋਗਾ ਨਾਂ ਅੱਜ ਸ਼ੇਰ ਖਾਂ ਦਾ ਗੇਟ, تسیں جدوں ਪਟਿਆਲੇ ਵੱਲੋਂ ਆਓਗੇ ਨਾ, ਉੱਥੇ ਮੌਜੂਦ ਹੈ। ਮੋਤੀ ਰਾਮ ਮਹਿਰੇ ਦੀ ਗੱਲ ਕਰਾਂ, ਜਿਹਨੇ ਗੁਰੂ ਦੇ ਪੁੱਤਰਾਂ ਨੂੰ ਦੁੱਧ ਛਕਾਇਆ। ਇਸ ਸੇਵਾ ਦੇ ਇਵਜ਼ ਵਿੱਚ ਸਰਕਾਰ ਨੇ ਸਾਰਾ ਪਰਿਵਾਰ ਉਹਦਾ ਕੋਹਲੂ ਦੇ ਵਿੱਚ ਦੀ ਪੀੜ ਦਿੱਤਾ। ਪਰ ਉਹ ਮੋਤੀ ਰਾਮ ਮਹਿਰਾ, ਜੇਹੜੇ ਬੱਚਿਆਂ ਨੂੰ ਜੇਹੜੇ ਗਲਾਸਾਂ ਨਾਲ ਦੁੱਧ ਪਿਆਇਆ ਸੀ, ਉਹ ਗਲਾਸ ਅੱਜ ਮੌਜੂਦ ਆ। ਉਹਦਾ ਗੁਰਦੁਆਰਾ ਉੱਥੇ ਸਥਾਪਤ ਆ, ਗੇਟ ਮੌਜੂਦ ਆ। ਚੰਗੇ ਬੰਦੇ ਨੇਕੀ ਖੱਟ ਕੇ ਦੁਨੀਆ ਉੱਤੇ ਜਿਉਣ ਜੋਗਾ ਨਾਂ ਛੱਡ ਜਾਂਦੇ ਆ। ਟੋਡਰ ਮੱਲ ਦੀ ਵੀ ਗੱਲ ਕਰਾਂ ਸਿੱਖੋ, ਜਿਹਨੇ ਸਾਰੀ ਪੂੰਜੀ, ਅਸੀਂ ਤੇ ਇੰਨੇ ਨਾਸ਼ੁਕਰੇ ਆਂ ਨਾ, ਕਮਾਈ ਦਾ ਦਸਵੰਧ ਨਹੀਂ ਕੱਢਦੇ, ਪਰ ਜਿੰਨੀ ਉਹਨੇ ਪੂੰਜੀ ਇਕੱਠੀ ਕੀਤੀ ਸੀ, ਸਾਰੀਆਂ ਸਾਰੀਆਂ ਮੋਹਰਾਂ ਖੜੀਆਂ ਰੱਖ ਕੇ ਸਰਕਾਰ ਕੋਲ ਮੁੱਲ ਜਗ੍ਹਾ ਲੈ ਕੇ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ। 2200 ਘਰ ਸੀ, ਕਿਸੇ ਦੇ ਘਰ ਵਿੱਚ ਰੋਟੀ ਨਹੀਂ ਪੱਕੀ, ਕਿਸੇ ਨੇ ਚੁੱਲ੍ਹੇ 'ਚ ਅੱਗ ਨਹੀਂ ਬਾਲੀ। ਮੈਂ ਆਹ ਜਿਹੜਾ ਗੁਰਮਤਿ ਸਮਾਗਮ ਮਨਾਇਆ ਗਿਆ ਨਾ, ਇਹ ਪ੍ਰਬੰਧਕਾਂ ਨੇ ਪ੍ਰਬੰਧ ਇਸੇ ਕਰਕੇ ਕੀਤਾ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ, ਬੱਚੇ ਬੱਚੀਆਂ ਪਤਿਤ ਪੁਣੇ ਦੇ ਵਹਿਣ ਦੇ ਵਿੱਚ ਰੁੜ੍ਹਦੇ ਜਾ ਰਹੇ ਸਿੱਖੀ ਨੂੰ ਛੱਡ ਕੇ, ਇਹ ਆਪਣੇ ਘਰ ਵਿੱਚ ਫੇਰ ਵਾਪਸ ਆਉਣ। ਇਹ ਪ੍ਰਬੰਧ ਇਹਨਾਂ ਨੇ ਤਾਂ ਕੀਤੇ ਜਾਂਦੇ ਵੀ ਪਤਿਤ ਪੁਣੇ ਦੀ ਲਹਿਰ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਖਤਮ ਕੀਤਾ ਜਾਵੇ। ਤੋ ਸਾਹਿਬਜ਼ਾਦਿਆਂ ਨੂੰ ਆਹ ਜਦੋਂ ਦਿਨ ਆਉਣ ਨਾ, ਇਹਨਾਂ ਦਿਨਾਂ 'ਚ ਆਪਣੇ ਪੁੱਤਰਾਂ ਦੇ ਵਿਆਹ ਸ਼ਾਦੀਆਂ ਨਾ ਕਰਿਆ ਕਰੋ। ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਹਾੜੇ ਆ, ਆਪਣੇ ਬੱਚਿਆਂ ਦੇ ਜਨਮ ਦਿਨ ਨਾ ਮਨਾਇਆ ਕਰੋ। ਵਿਆਹ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਜੇ ਅਸੀਂ ਗੁਰਮਤਿ ਮਰਿਆਦਾ ਦੇ ਨਾਲ ਵਿਆਹ ਕਰਨਾ ਤੇ ਜੇ ਉਹਨਾਂ ਦਿਨਾਂ 'ਚ ਲੱਚਰ ਗੰਦੇ ਗੀਤ ਗਾਉਣ ਵਾਲੇ ਕਲਾਕਾਰ ਬੁਲਾਉਣੇ ਨਾ ਆਪਣੇ ਬੱਚਿਆਂ ਦੇ ਵਿਆਹ ਤੇ, ਤੇ ਫਿਰ ਇਹ ਦਿਨ ਸੋਚ ਲਿਆ ਕਰੋ। ਜਦੋਂ ਇਹ ਦਿਨ ਆਉਂਦੇ ਆ ਨਾ, ਮੈਂ ਫਤਿਹਗੜ੍ਹ ਸਾਹਿਬ ਦੇ ਸ਼ਰਧਾਲੂ ਲੋਕ ਵੇਖੇ ਆ, ਆਪਣੇ ਬਿਸਤਰੇ ਛੱਡ ਕੇ ਤੇ ਥੱਲੇ ਆ ਜਾਂਦੇ ਆ, ਆਸਣ ਉਹ ਥੱਲੇ ਲਾ ਲੈਂਦੇ ਆ ਵੀ ਇਹਨਾਂ ਦੇ ਵਿੱਚ ਮੇਰੇ ਗੁਰੂ ਸਾਹਿਬ ਔਰ ਮਾਤਾ ਗੁਜਰੀ ਜੀ ਸਾਹਿਬਜ਼ਾਦੇ ਭੁੰਜੇ ਸੌਂਦੇ ਰਹੇ ਆ। ਇਹਨਾਂ ਦਿਨਾਂ 'ਚ ਇਹ ਸਾਰੇ ਦਿਨ ਅਸੀਂ ਉਹਨਾਂ ਦੀ ਯਾਦ ਵਿੱਚ ਗੁਜ਼ਾਰਨੇ ਆ। ਸਾਡੇ ਤੋਂ ਪਹਿਲਾਂ ਗਿਆਨੀ ਕੁਲਵੰਤ ਸਿੰਘ ਜੀ ਲੱਗੇ ਸੀ ਕਥਾਵਾਚਕ। ਉਹ ਦੱਸ ਰਹੇ ਸੀ, ਮੇਰਾ ਇੱਕ ਸੱਜਣ ਸੀ, ਗਾਂਹ ਉਹਦਾ ਕੋਈ ਪਿਆਰ ਵਾਲਾ ਸੀ। ਆਂਹਦਾ ਉਹ ਮੈਨੂੰ ਗੱਲ ਸੁਣਾਵੇ, ਇੱਕ ਬੜੀ ਵੈਰਾਗੀ ਆਤਮਾ ਜਿਹੜਾ ਹਰ ਰੋਜ਼ ਫਤਿਹਗੜ੍ਹ ਸਾਹਿਬ ਆਇਆ ਕਰਦਾ ਸੀ ਤੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਂਹ ਵਿੱਚ ਚਿਣਿਆ ਸੀ ਨਾ, ਉਸ ਕੰਧ ਦੇ ਨਾਲ ਆਪਣਾ ਸਿਰ ਲਾ ਕੇ ਉਹ ਰੋਂਦਾ ਰਹਿੰਦਾ ਹੁੰਦਾ ਸੀ। ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿੰਦੇ ਰਹਿੰਦੇ ਹੁੰਦੇ ਸੀ। ਉਹਦੇ ਮਨ ਦੀ ਸੋਚ ਸੀ ਵੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਛੋਟੇ ਫਰਜ਼ੰਦ ਆ ਤੇ ਕਿੱਡੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਕਰ ਗਏ, ਉਹ ਕਿਹੋ ਜਿਹੇ ਹੋਣਗੇ? ਉਹਦੇ ਮਨ ਦੀ ਇਹ ਸੋਚ ਸੀ। ਉਹਦਾ ਫਤਿਹ ਜਿੱਧਰ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ ਨਾ, ਜੋਤੀ ਸਰੂਪ ਗੁਰਦੁਆਰਾ, ਉਹਦੇ ਲਾਗੇ ਉਹਦੀ ਜ਼ਮੀਨ ਸੀ। ਇੱਕ ਦਿਨ ਉਹ ਟਰਾਲੀ ਟਰੈਕਟਰ ਲੈ ਕੇ ਆ ਰਿਹਾ ਸੀ। ਆਂਹਦਾ ਦੋ ਬੱਚੇ ਤਿਆਰ ਬਰ ਤਿਆਰ। ਆਂਹਦਾ ਮੈਨੂੰ ਹੱਥ ਦਿੱਤਾ ਟਰੈਕਟਰ ਨੂੰ। ਆਂਹਦਾ ਮੈਂ ਉਹਨੂੰ ਝਿੜਕ ਕੇ ਆਖਿਆ, "ਓ ਤੁਸੀਂ ਥੱਲੇ ਨਹੀਂ ਆਉਣਾ, ਪਰ੍ਹਾਂ ਥੱਲੇ ਆਉਣਾ ਜੇ, ਪਰ੍ਹਾਂ।"